ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਬੜੀ ਹੀ ਇੰਟਰਸਟਿੰਗ ਵੀਡੀਓ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਪ੍ਰੈਗਨੈਂਸੀ ਦੇ ਦੌਰਾਨ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ, ਨਾਰਮਲ ਡਿਲੀਵਰੀ ਹੋ ਜਾਵੇ ਉਹਦੇ ਲਈ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਬੜੀਆਂ ਆਸਾਨ ਕਸਰਤਾਂ ਨੇ। ਸਾਨੂੰ ਕੱਲ ਕਿਸੇ ਭੈਣ ਦਾ ਫੋਨ ਆਇਆ ਸੀ ਵੀ ਮੇਰੀ ਪ੍ਰੈਗਨੈਂਸੀ ਹੈ ਔਰ ਮੇਰੀਆਂ ਲੱਤਾਂ ਦੇ ਵਿੱਚ ਦਰਦ ਰਹਿੰਦਾ ਹੈ ਔਰ ਘਬਰਾਹਟ ਹੁੰਦੀ ਰਹਿੰਦੀ ਹੈ, ਸੋ ਕੋਈ ਕਸਰਤਾਂ ਦੱਸੋ। ਸੋ ਉਹਨਾਂ ਦੇ ਕਹਿਣ ਤੇ ਇਹ ਵੀਡੀਓ ਬਣਾਉਣ ਲੱਗੇ ਆ। ਉਮੀਦ ਕਰਦਾ ਉਹਨਾਂ ਨੂੰ ਔਰ ਹੋਰ ਸਾਰੀਆਂ ਮੇਰੀਆਂ ਭੈਣਾਂ ਨੂੰ ਜਿਹੜੀਆਂ ਪ੍ਰੈਗਨੈਂਸੀ ਦੇ ਦੌਰਾਨ ਕਸਰਤਾਂ ਕਰਨੀਆਂ ਚਾਹੁੰਦੀਆਂ ਨੇ, ਉਹਨਾਂ ਨੂੰ ਇਹ ਅੱਜ ਦੀ ਵੀਡੀਓ ਬਹੁਤ ਜ਼ਿਆਦਾ ਚੰਗੀ ਲੱਗੇਗੀ। ਕਿਉਂਕਿ ਹੁੰਦਾ ਕੀ ਹੈ, ਪ੍ਰੈਗਨੈਂਸੀ ਦੇ ਦੌਰਾਨ ਜਿਹੜਾ ਆਪਣੇ ਥਾਈ ਮਸਲ, ਸਪੈਸ਼ਲੀ ਪੱਟ ਦੇ ਮਸਲਸ ਨੇ, ਇਹਨਾਂ ਦੇ ਵਿੱਚ ਖੂਨ ਦਾ ਸੰਚਾਰ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਂਦਾ ਹੈ। ਸੋ ਅੱਜ ਤੁਹਾਨੂੰ ਆਪਾਂ ਉਹੀ ਕਸਰਤਾਂ ਦੱਸਾਂਗੇ ਜਿਸ ਨਾਲ ਖੂਨ ਦਾ ਸੰਚਾਰ ਵੀ ਵੱਧਦਾ ਰਹੇ ਔਰ ਤੁਹਾਡੀਆਂ ਲੱਤਾਂ ਕਦੇ ਵੀ ਦੁਖਣ ਨਾ, ਸਪੈਸ਼ਲੀ ਜਦੋਂ ਰਾਤ ਨੂੰ ਸੌਣ ਵੇਲੇ। ਸੋ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ ਜੀ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ, ਨੇੜੇ ਬੱਸ ਸਟੈਂਡ ਦੇ ਨਾਲ ਦਾਣਾ ਮੰਡੀ ਦੇ ਵਿੱਚ 64 ਨੰਬਰ ਆਪਣੀ ਕਲੀਨਿਕ ਹੈ ਜੀ। ਉੱਥੇ ਅਸੀਂ ਆਪਣੀ ਕਲੀਨਿਕ ਰਨ ਕਰਦੇ ਹਾਂ। ਔਰ ਸਾਡੀਆਂ ਇੰਸਟਾਗ੍ਰਾਮ ਤੇ ਦੋ ਆਈਡੀਜ਼ ਨੇ, ਇੱਕ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਸਨੈਪਚੈਟ ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ, ਫੇਸਬੁੱਕ ਤੇ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ। ਔਰ ਅਗਰ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ ਫਟਾਫਟ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਸਭ ਤੋਂ ਪਹਿਲੀ ਜਿਹੜੀ ਕਸਰਤ ਹੈ ਉਹ ਹੈਗੀ ਸੈਰ। ਤੁਸੀਂ ਜਿੰਨਾ ਤੁਹਾਤੋਂ ਤੁਰ ਹੁੰਦਾ, ਜਿੰਨਾ ਨਹੀਂ ਤੁਰ ਹੁੰਦਾ, ਕੋਸ਼ਿਸ਼ ਕਰੋ ਵੀ ਤੁਸੀਂ 15 ਤੋਂ 20 ਮਿੰਟ ਸਵੇਰੇ, 15 ਤੋਂ 20 ਮਿੰਟ ਸ਼ਾਮ ਸੈਰ ਜ਼ਰੂਰ ਕਰਨੀ ਹੈ। ਚਾਹੇ ਤੁਹਾਡਾ ਫਰਸਟ ਟਰਾਈਮੈਸਟਰ ਹੈ, ਚਾਹੇ ਤੁਹਾਡਾ ਸੈਕੰਡ ਟਰਾਈਮੈਸਟਰ ਹੈ, ਚਾਹੇ ਤੁਹਾਡਾ ਥਰਡ ਟਰਾਈਮੈਸਟਰ ਹੈ। ਪਹਿਲਾ ਟਰਾਈਮੈਸਟਰ ਹੁੰਦਾ ਪਹਿਲੇ 3 ਮਹੀਨੇ, ਦੂਜਾ ਟਰਾਈਮੈਸਟਰ ਹੁੰਦਾ ਵਿਚਾਲੜੇ 4, 5, 6, ਵਿਚਾਲਲੇ 3 ਮਹੀਨੇ, ਆਖਰੀ ਟਰਾਈਮੈਸਟਰ ਹੁੰਦਾ ਆਪਣੇ 7, 8, 9, ਆਖਰੀ 3 ਮਹੀਨੇ। ਸਭ ਤੋਂ ਔਖਾ ਸਮਾਂ ਆਖਰੀ 3 ਮਹੀਨਿਆਂ 'ਚ ਹੁੰਦਾ ਹੈ, ਪਰ ਤੁਸੀਂ ਐਂਡ ਤੱਕ ਕਸਰਤਾਂ ਕਰਦੇ ਰਹਿਣਾ ਹੈ। ਹੁਣ ਗੱਲ ਕਰਨ ਲੱਗੇ ਹਾਂ ਦੂਜੀ ਗੱਲ ਦੀ। ਪਹਿਲੀ ਹੋ ਗਈ ਸੈਰ, ਦੂਜੀ ਆਪਾਂ ਕਰਾਂਗੇ ਕਸਰਤ ਨੀ ਟੂ ਚੈਸਟ। ਕਿਵੇਂ ਕਰਾਂਗੇ ਧਿਆਨ ਨਾਲ ਦੇਖਿਓ, ਕਿਉਂਕਿ ਜਦੋਂ ਆਪਾਂ ਪ੍ਰੈਗਨੈਂਸੀ ਹੁੰਦੀ ਹੈ ਤਾਂ ਆਪਾਂ ਆਪਦੇ ਢਿੱਡ ਤੇ ਕੋਈ ਵੀ weight ਨਹੀਂ ਦੇਣਾ ਹੁੰਦਾ।
ਕਿਉਂਕਿ ਅਗਰ ਆਪਾਂ ਲੱਤਾਂ ਸਿੱਧੀਆਂ ਕਰਾਂਗੇ ਤਾਂ ਇਸ ਜਗ੍ਹਾ ਤੇ ਪ੍ਰੈਸ਼ਰ ਪਏਗਾ। ਸੋ ਲੱਤਾਂ ਸਿੱਧੀਆਂ ਨਹੀਂ ਕਰਨੀਆਂ ਜਦੋਂ ਸਿੱਧੇ ਪੈਣਾ, ਇੱਦਾਂ ਗੋਡੇ ਮੋੜ ਕੇ ਰੱਖਾਂਗੇ। ਇਸ ਦੇ ਵਿੱਚ ਪਹਿਲੀ exercise single knee to chest ਕਰਾਂਗੇ। ਆਪਾਂ ਗੋਡੇ ਨੂੰ ਫੜ ਕੇ ਇੱਧਰ ਸਾਈਡ ਲੈ ਜਾਣਾ ਇੱਦਾਂ, ਇੱਥੇ ਆਪਾਂ ਹੋਲਡ ਕਰਨਾ ਕਿਉਂਕਿ ਇੱਥੇ ਆਪਣਾ ਪੇਟ ਆ ਗਿਆ, ਪੇਟ ਤੇ ਪ੍ਰੈਸ਼ਰ ਆਪਾਂ ਨਹੀਂ ਪਾਉਣਾ। ਇਹ ਆਪਾਂ ਸਾਈਡ ਤੇ ਕਸਰਤ ਕਰਾਂਗੇ। ਇੱਥੇ ਆਪਾਂ ਹੋਲਡ ਕਰਾਂਗੇ 5 second, 1 2 3 4 5, then relax. ਫਿਰ ਖਿੱਚਾਂਗੇ 1 2 3 4 5, then relax. ਦੁਬਾਰਾ ਦੇਖੋ ਧਿਆਨ ਨਾਲ, ਇਹ ਆਪਾਂ ਸਾਈਡ ਤੇ ਲੈ ਜਾਣੀ ਹੈ, ਇਸ ਜਗ੍ਹਾ ਤੇ ਪ੍ਰੈਸ਼ਰ ਨਹੀਂ ਪਏਗਾ। 1 2 3 4 5, then relax. ਫਿਰ ਕਰਾਂਗੇ 1 2 3 4 5, then relax. ਇਹ ਤੁਸੀਂ 10 ਵਾਰੀ ਇੱਧਰ, 10 ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ। ਇਹ ਹੋ ਗਈ ਤੁਹਾਡੀ ਦੂਜੀ ਕਸਰਤ ਨੀ ਟੂ ਚੈਸਟ। ਹੁਣ ਉਸ ਤੋਂ ਬਾਅਦ ਜਿਹੜੀ ਆਪਾਂ ਨੈਕਸਟ ਕਸਰਤ ਕਰਨ ਲੱਗੇ ਆ, ਉਹ ਆਪਾਂ ਤੁਹਾਨੂੰ ਹੁਣ ਬੈਠ ਕੇ ਕਰਕੇ ਦਿਖਾਵਾਂਗੇ। ਬੈੱਡ ਤੇ ਤੁਸੀਂ ਇਹ ਨੀਚੇ ਬੈਠ ਕੇ ਕਰੋਗੇ ਜ਼ਿਆਦਾ ਬੈਟਰ ਹੈ, ਸੋ ਆਪਾਂ ਵੀ ਤੁਹਾਨੂੰ ਇਹ ਥੱਲੇ ਬੈਠ ਕੇ ਹੀ ਕਰਕੇ ਦਿਖਾਉਂਦੇ ਹਾਂ। ਕਸਰਤ ਦੀ ਗੱਲ ਕਰਨ ਲੱਗੇ ਹਾਂ, ਆਪਾਂ ਬਰੀਥਿੰਗ ਐਕਸਰਸਾਈਜ਼ ਕਰਾਂਗੇ। ਤੁਸੀਂ ਦੋਨੋਂ ਪੈਰ ਇਹ ਬਾਹਰ ਨੂੰ ਖੋਲ ਦੇਣੇ ਇੱਦਾਂ ਕਰਕੇ ਔਰ ਪੈਰਾਂ ਦੇ ਭਾਰ ਇੱਦਾਂ ਬੈਠ ਜਾਣਾ, ਦੋਨੋਂ ਹੱਥ ਜੋੜ ਲੈਣੇ ਆ ਔਰ ਕੂਹਣੀਆਂ ਤੁਹਾਡੀਆਂ ਗੋਡੇ ਤੇ ਆਉਣਗੀਆਂ। ਇੱਥੇ ਤੁਸੀਂ ਬਰੀਥਿੰਗ ਐਕਸਰਸਾਈਜ਼ ਕਰਨੀ ਆ ਸਿਰਫ 5 ਵਾਰੀ। ਨੱਕ ਰਾਹੀਂ ਸਾਹ ਲੈਣਾ, ਇੱਥੇ 3 ਸੈਕਿੰਡ ਹੋਲਡ, 1 2 3, then ਛੱਡ ਦੇਣਾ ਫੂਕ ਮਾਰ ਕੇ। ਹੁਣ ਆਪਾਂ ਕਰਾਂਗੇ, ਫਿਰ ਕਰਾਂਗੇ 1 2 3। ਇਹ ਤੁਸੀਂ ਸਿਰਫ 5 ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਇਹ ਹੋ ਗਈ ਤੁਹਾਡੀ ਤੀਜੀ ਕਸਰਤ ਬਰੀਥਿੰਗ ਐਕਸਰਸਾਈਜ਼। ਹੁਣ ਜਿਹੜੀ ਉਦੋਂ ਅਗਲੀ ਕਸਰਤ ਹੈ, ਜਾਣੀ ਕਿ ਤੁਹਾਡੀ ਪਹਿਲੀ ਹੋ ਗਈ ਸੈਰ, ਦੂਜੀ ਹੋ ਗਈ ਨੀ ਟੂ ਚੈਸਟ, ਤੀਜੀ ਹੋ ਗਈ ਆਪਣੀ ਬਰੀਥਿੰਗ, ਚੌਥੀ ਕਸਰਤ ਹੈ ਡੱਕ ਵਾਕ। ਆਮ ਘਰਾਂ ਦੇ ਵਿੱਚ ਆਪਾਂ ਸ਼ਾਮ ਨੂੰ, ਆਮ ਘਰਾਂ ਦੇ ਵਿੱਚ ਆਪਾਂ ਸਵੇਰੇ ਪੋਚੇ ਲਾਉਂਦੇ ਹਾਂ ਬੈਠ ਕੇ। ਪੁਰਾਣੀਆਂ ਤੁਸੀਂ ਸੁਣਿਆ ਹੋਣਾ ਆਪਣੀਆਂ ਮਾਤਾਵਾਂ ਤੋਂ ਜਾਂ ਆਪਣੀਆਂ ਕਿਸੇ ਵੀ ਪੁਰਾਣੀਆਂ ਬੀਬੀਆਂ ਤੋਂ, ਕਹਿੰਦੀਆਂ ਨੇ ਜਿੰਨਾ ਤੁਸੀਂ ਬੈਠ ਕੇ ਪੋਚਾ ਲਾਓਗੇ ਤੁਹਾਡੀ ਨਾਰਮਲ ਡਿਲੀਵਰੀ ਹੋਏਗੀ। ਸੋ ਸਭ ਤੋਂ ਵਧੀਆ ਕਸਰਤ ਹੈ ਇਹ। ਪੋਚਾ ਅਗਰ ਤੁਹਾਡੇ ਤੋਂ ਨਹੀਂ ਲੱਗਦਾ ਤਾਂ ਤੁਸੀਂ ਡੱਕ ਵਾਕ ਕਰਨੀ ਆ। ਇੱਦਾਂ ਪੈਰ ਖੋਲ ਦੇਣੇ ਆ ਔਰ ਇੱਦਾਂ ਚੱਲਣ ਦੀ ਕੋਸ਼ਿਸ਼, 1 2 3 4 5 6 7 8 9 10 11 12 13 14 15। ਜਦੋਂ 15 ਹੋ ਜਾਣ ਤੁਸੀਂ ਫਿਰ ਇੱਕ ਟੇਬਲ ਰੱਖਣਾ ਹੈ ਤਾਂ ਕਿ ਤੁਸੀਂ ਬੈਠ ਜਾਓ, ਇਸ ਜਗ੍ਹਾ ਤੇ ਪ੍ਰੈਸ਼ਰ ਨਾ ਪਵੇ। ਇਸ ਨੂੰ ਵੀ ਤੁਸੀਂ 2 ਤੋਂ 3 ਰਾਊਂਡ ਲਾਇਓ। ਅਗਰ 2 ਤੋਂ 3 ਰਾਊਂਡ ਨਹੀਂ ਲੱਗਣਗੇ, ਪਹਿਲਾ ਰਾਊਂਡ ਇੱਕ ਰਾਊਂਡ ਹੀ ਲਾ ਲਿਓ। ਇਹ ਹੋ ਗਈ ਤੁਹਾਡੀ ਡੱਕ ਵਾਕ ਐਕਸਰਸਾਈਜ਼। 4 ਕਸਰਤਾਂ ਹੋ ਗਈਆਂ, 2 ਕਸਰਤਾਂ ਤੁਸੀਂ ਥੱਲੇ ਹੀ ਕਰਨੀਆਂ, ਜ਼ਮੀਨ ਤੇ ਕਰਨੀਆਂ ਨੇ, ਬੈੱਡ ਤੇ ਨਾ ਕਰਿਓ, ਆਪਾਂ ਨੂੰ ਗਿਰਨ ਦੇ ਚਾਂਸਸ ਵੱਧ ਜਾਂਦੇ ਨੇ।
ਹੁਣ ਆਪਾਂ ਤੁਹਾਨੂੰ ਨੈਕਸਟ ਜਿਹੜੀ ਕਸਰਤ ਹੈ ਉਹ ਵੀ ਤੁਹਾਨੂੰ ਨੀਚੇ ਕਰਕੇ ਦਿਖਾ ਦਿੰਦੇ ਹਾਂ। ਵੈਸੇ ਤੁਸੀਂ ਇਹ ਬੈੱਡ ਤੇ ਬੈਠ ਕੇ ਕਰ ਸਕਦੇ ਹੋ। ਇਹ ਹੋ ਗਈ ਤੁਹਾਡੀ ਬਟਰਫਲਾਈ ਐਕਸਰਸਾਈਜ਼। ਤੁਸੀਂ ਜਿੱਥੇ ਤੱਕ ਤੁਹਾਡੀਆਂ ਲੱਤਾਂ ਮੁੜਨਗੀਆਂ ਤੁਸੀਂ ਮੋੜ ਲੈਣੀਆਂ ਨੇ, ਇੱਥੋਂ ਪੈਰ ਫੜ ਕੇ ਤੁਸੀਂ ਬਟਰਫਲਾਈ ਐਕਸਰਸਾਈਜ਼ ਕਰਨੀ ਹੈ 15 ਵਾਰੀ। 1 2 3 4 5 6 7 8 9 10 11 12 13 14 15, then relax. ਇਸ ਦੇ ਵੀ ਤੁਸੀਂ 4 ਸੈੱਟ ਲਾਉਣੇ ਆ। ਸਾਰੀਆਂ ਕਸਰਤਾਂ ਸਵੇਰੇ ਸ਼ਾਮ ਕਰਨੀਆਂ ਨੇ, ਦਿਨ 'ਚ 2 ਵਾਰੀ ਕਰਨੀਆਂ ਨੇ। ਇਹ ਹੋ ਗਈ ਤੁਹਾਡੀ ਪੰਜਵੀਂ ਕਸਰਤ ਬਟਰਫਲਾਈ ਐਕਸਰਸਾਈਜ਼। ਹੁਣ ਨੈਕਸਟ ਜਿਹੜੀ ਐਕਸਰਸਾਈਜ਼ ਹੈ ਉਹ ਹੈਗੀ ਆ ਸਕੁਐਟ ਐਕਸਰਸਾਈਜ਼। ਛੇਵੀਂ ਕਸਰਤ ਹੈ ਸਕੁਐਟ ਐਕਸਰਸਾਈਜ਼। ਆਪਾਂ ਹਮੇਸ਼ਾ ਪੰਜੇ ਜਿਹੜੇ ਆਪਣੇ ਪੈਰ ਨੇ ਉਹ ਸਿੱਧੇ ਨਹੀਂ ਰੱਖਣੇ, ਪੈਰ ਆਪਾਂ ਟੇਢੇ ਹੀ ਰੱਖਣੇ ਆ। ਸਕੁਐਟ ਦੇ ਵਿੱਚ ਆਪਾਂ ਪੈਰ ਟੇਢੇ ਕਰ ਲੈਣੇ ਆ ਔਰ ਦੋਨੋਂ ਹੱਥ ਆਪਾਂ ਇੱਦਾਂ ਫੜ ਲੈਣੇ ਆ ਔਰ ਆਪਾਂ ਜਿੰਨਾ ਕੁ ਨੀਚੇ ਜਾ ਸਕਦੇ ਹਾਂ ਆਪਾਂ ਨੀਚੇ ਜਾਣਾ, ਫਿਰ ਆਪਾਂ ਉੱਪਰ ਆ ਜਾਣਾ। ਅਗਰ ਤਾਂ ਤੁਸੀਂ ਕੌਨਫੀਡੈਂਟ ਹੋ, ਬਿਨਾਂ ਸਪੋਰਟ ਕਰ ਸਕਦੇ ਹੋ ਤਾਂ ਤੁਸੀਂ ਜ਼ਰੂਰ ਕਰਿਓ। ਅਗਰ ਤੁਹਾਨੂੰ ਲੱਗਦਾ ਤੁਸੀਂ ਵੀ ਤੁਹਾਨੂੰ ਨਹੀਂ ਲੱਗਦਾ ਇਹ ਵੀ ਮੇਰੇ 'ਚ ਕੌਨਫੀਡੈਂਸ ਘੱਟ ਹੈ, ਤੁਸੀਂ ਦੀਵਾਰ ਦੇ ਨਾਲ ਸਪੋਰਟ ਲੈ ਕੇ ਕਰ ਸਕਦੇ ਹੋ। ਹੁਣ ਤੁਹਾਨੂੰ ਕਰਕੇ ਦਿਖਾਉਂਦੇ ਹਾਂ। ਦੇਖੋ, ਤੁਸੀਂ ਪੈਰ ਬਾਹਰ ਨੂੰ ਖੋਲ੍ਹ ਦੇਣੇ ਆ, ਦੋਨੋਂ ਹੱਥ ਫੜ ਕੇ ਨੀਚੇ, 1 ਫਿਰ ਉੱਪਰ, 2 ਫਿਰ ਉੱਪਰ, ਫਿਰ 3 ਫਿਰ ਉੱਪਰ, ਫਿਰ 4 ਫਿਰ ਉੱਪਰ, ਫਿਰ 5 ਫਿਰ ਉੱਪਰ, ਫਿਰ 6 ਫਿਰ ਉੱਪਰ, ਫਿਰ 7 ਫਿਰ ਉੱਪਰ, ਫਿਰ 8 ਫਿਰ ਉੱਪਰ, ਫਿਰ 9 ਫਿਰ ਉੱਪਰ, ਫਿਰ 10। Then ਤੁਸੀਂ ਰਿਲੈਕਸ ਹੋ ਜਾਣਾ, ਗੇੜਾ ਕੱਢ ਲਓ। ਇਸ ਦੇ ਤੁਸੀਂ 5 ਸੈੱਟ ਲਾਉਣੇ ਆ। ਹੌਲੀ ਹੌਲੀ ਜਦੋਂ ਤੁਹਾਡੇ 'ਚ ਜ਼ਿਆਦਾ ਹਿੰਮਤ ਕਹਿ ਲਓ ਜਾਂ ਜ਼ਿਆਦਾ ਤੁਹਾਡੇ ਦੇ ਵਿੱਚ ਜੋਸ਼ ਆ ਗਿਆ ਜਾਂ ਜ਼ਿਆਦਾ ਤਾਕਤ ਆ ਗਈ ਜਦੋਂ, ਕਿਉਂਕਿ ਇਸ ਨਾਲ ਆਪਣੇ ਇਸ ਜਗ੍ਹਾ 'ਤੇ ਆਕਸੀਜਨ ਦਾ ਲੈਵਲ ਵੀ ਵੱਧਦਾ, ਉਦੋਂ ਤੁਸੀਂ ਇਸ ਦੇ ਵਿੱਚ ਹੋਲਡ ਕਰਨਾ ਸ਼ੁਰੂ ਕਰ ਦੇਣਾ। ਇੱਦਾਂ ਕਰਕੇ 1 2 3 4 5 ਫਿਰ ਉੱਪਰ, 1 2 3 4 5 ਫਿਰ ਉੱਪਰ, 1 2 3 4 5 ਫਿਰ ਉੱਪਰ। ਬਸ ਇਸ ਦੇ ਵੀ ਤੁਸੀਂ ਫਿਰ ਉਨੀ ਸੈੱਟ ਲਾਉਣੇ ਸ਼ੁਰੂ ਕਰ ਦੇਣੇ ਆ। ਇਹ ਆਸਾਨ ਜਿਹੀਆਂ ਕਸਰਤਾਂ ਨੇ, ਧਿਆਨ ਨਾਲ ਕਰਿਓ। ਕਿਸੇ ਵੀ ਕਸਰਤ ਦੇ ਨਾਲ ਤੁਹਾਨੂੰ ਕੋਈ ਪ੍ਰੋਬਲਮ ਆਉਣੀ ਸ਼ੁਰੂ ਹੋਵੇ, ਉੱਥੇ ਉਹ ਕਸਰਤ ਬੰਦ ਕਰ ਦੇਣੀ ਹੈ, ਪਰ ਇਹ ਕਸਰਤ ਨਾਲ ਤੁਸੀਂ ਨਾਰਮਲ ਡਿਲੀਵਰੀ ਆਪਣੀ ਕਰਵਾ ਸਕਦੇ ਹੋ। ਸਨ ਆਸਾਨ ਕਸਰਤਾਂ। ਅਗਰ ਤੁਸੀਂ ਪ੍ਰੈਗਨੈਂਸੀ ਦੇ ਦੌਰਾਨ ਨਾਰਮਲ ਡਿਲੀਵਰੀ ਚਾਹੁੰਦੇ ਹੋ ਔਰ ਜਾਂ ਫਿਰ ਤੁਸੀਂ ਚਾਹੁੰਦੇ ਹੋ ਵੀ ਪ੍ਰੈਗਨੈਂਸੀ ਦੇ ਦੌਰਾਨ ਆਪਣੀ ਬਾਡੀ ਨੂੰ ਕਿਵੇਂ ਤੰਦਰੁਸਤ ਰੱਖਿਆ ਜਾਵੇ, ਤਾਂ ਤੁਸੀਂ ਇਹ ਆਸਾਨ ਕਸਰਤਾਂ ਅਗਰ ਕਰੋਗੇ ਤਾਂ ਤੁਸੀਂ ਬਹੁਤ ਜ਼ਿਆਦਾ ਤੰਦਰੁਸਤ ਮਹਿਸੂਸ ਕਰੋਗੇ। ਅਗਰ ਤੁਸੀਂ ਕੁਝ ਵੀ ਪੁੱਛਣਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਔਰ ਆਪਣੀ ਸਿਹਤ ਦਾ ਔਰ ਆਪਣੇ ਪਰਿਵਾਰ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।